ਹਾਂਜੀ ਮਿੱਤਰੋ, ਕੀ ਹਾਲ ਆ ਸਾਰੇ ਭਰਾਵਾਂ ਭੈਣਾਂ ਦਾ? ਉਮੀਦ ਕਰਦਾ ਸਾਰੇ ਸਹੀ ਹੋਵੋਗੇ। ਲਓ ਜੀ, ਅੱਜ ਆਪਣਾ first day in Mohali, sector 88 Hero Home near about ਬਾਬੇ ਫਿਰ ਰਹੇ ਆ। ਤੁਸੀਂ ਚੈੱਕ ਕਰੋ ਬਾਬੇ, ਟ੍ਰੈਫਿਕ ਚੱਲ ਰਹੀ ਆ, ਦੁਨੀਆ ਦੀ ਭਾਰੀ ਭਰਕਮ ਭੀੜ। ਤੇ ਕੁਛ ਖਾਣ ਪੀਣ ਚੱਲੇ ਆ ਬਾਬੇ, 88 ਜਾ ਕੇ ਹੁਣ ਦਰਸ਼ਨ ਕਰਾਉਣੇ ਆ। ਮਿਲਦੇ ਆ ਹੁਣ ਬ੍ਰੇਕ ਤੋਂ ਬਾਅਦ ਬਾਬਿਓ। ਲਓ ਬਾਬੇ, ਫਾਈਨਲੀ ਆਪਾਂ ਪਹੁੰਚ ਚੁੱਕੇ ਆ 88 ਤੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਬਾਬੇ 88 ਦਾ। ਮੋਹਾਲੀ SSA ਨਗਰ ਚੈੱਕ ਕਰੋ ਬਾਬੇ। ਹਾਂਜੀ ਬਾਬੇ, ਚੈੱਕ ਕਰੋ 88 ਬਾਬੇ, ਮੋਹਾਲੀ ਦੇ ਪੂਰਬ ਪ੍ਰੀਮੀਅਮ ਫਲੈਟ ਬਾਬਿਓ। ਤੁਸੀਂ ਦੇਖ ਸਕਦੇ ਹੋ ਵਿਊ। ਤੇ ਇੱਥੇ ਬਾਬੇ ਆਪਣੇ ਪਿੰਡਾਂ ਦੇ ਪਿੰਡ ਵਸਦੇ ਬਾਬਿਓ, ਤੇ ਬਹੁਤ ਹੀ ਸੋਹਣਾ ਵਿਊ ਆ ਬਾਬਿਓ। ਪਾਰਕ ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਬਾਬੇ ਮੈਂ ਆ ਬਾਬੇ, ਚੈੱਕ ਕਰੋ ਤੁਹਾਡੇ ਭਰਾ ਨੂੰ ਬਾਬਿਓ, ਕੀ ਮਾਹੌਲ ਆ। ਵਧੀਆ ਮਾਹੌਲ ਆ ਬਾਬੇ, ਬਹੁਤ ਸ਼ਾਂਤੀਮਈ ਮਾਹੌਲ ਆ। ਤੇ ਅੱਗੇ ਦਿਖਾਉਣਾ ਬਾਬੇ ਤੁਹਾਨੂੰ ਕੀ ਪ੍ਰੋਜੈਕਟ ਆ ਪ੍ਰੋਸੀਜਰ ਦਾ ਬਾਬੇ।
ਲਓ ਜੀ ਬਾਬੇ, ਕਹਿੰਦੇ ਧੂਤਾ ਬਾਈ ਮਿਲ ਗਿਆ ਸੀ ਬਾਬੇ, ਕਹਿੰਦੇ ਪੂਰਬ ਪ੍ਰੀਮੀਅਮ ਪਾਰਟ ਮੋਹਾਲੀ 'ਚ ਬਾਬੇ। ਬਾਈ ਨਾਲ ਬਾਬੇ, ਬਾਈ ਨੂੰ ਕਾਹਲੀ ਸੀ, ਬਾਈ ਨਾਲ ਬਲੌਗ ਬਣਾਉਣਾ ਸੀ।